ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਵਿਅਕਤੀ ਨੇ ਪੁਲਿਸ ਵਾਲੇ ਕੋਲੋਂ ਪਿਸਤੌਲ ਖੋਹ ਕੇ ਆਪਣੇ ਆਪ ਨੂੰ ਮਾਰੀ ਗੋਲੀ। ਜੋੜਾ ਫਾਟਕ ਵਿਖੇ ਰਿਸ਼ਤੇਦਾਰ ਭਿੜੇ, ਆਪਸ 'ਚ ਹੋਇਆ ਪਥਰਾਵ। ਪੰਜਾਬ ਹਰਿਆਣਾ ਹਾਈ ਕੋਰਟ ਦੇ ਜਸਟਿਸ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹੋਏ ਨਤਮਸਤਕ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੀ ਹਰਮੰਦਰ ਸਾਹਿਬ ਦੇ ਨਜ਼ਦੀਕ ਸ਼ਨੀ ਮੰਦਿਰ ਵਿਖੇ ਏਐਸਆਈ ਅਸ਼ਵਨੀ ਕੁਮਾਰ ਤੋਂ ਪਿਸਤੌਲ ਖੋਹ ਕੇ ਅਣਪਛਾਤੇ ਸ਼ਰਧਾਲੂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਦੱਸਿਆ ਜਾ ਰਿਹਾ ਹੈ ਕਿ ਏਐਸਆਈ ਅਸ਼ਵਨੀ ਕੁਮਾਰ ਐਨਐਸ ਸ਼ੇਖਾਵਤ ਜੱਜ ਹਾਈ ਕੋਰਟ ਦੀ ਪਾਇਲਟ ਕਾਰ ਵਿੱਚ ਤੈਨਾਤ ਸੀ, ਜੋ ਹਰਮੰਦਰ ਸਾਹਿਬ ਮੱਥਾ ਟੇਕਣ ਗਏ ਸੀ। ਉੱਥੇ ਮੌਕੇ ਤੇ ਪੁੱਜੇ ਏਸੀਪੀ ਗਗਨਦੀਪ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਉਕਤ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਅਤੇ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਆਪਣੇ ਆਪ ਨੂੰ ਗੋਲੀ ਦੇ ਨਾਲ ਅ, ਮਾਰ ਕੇ ਮਾਰੀ ਹੈ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ ਸਿਰ ਤੇ ਜਾਂ ਕਿਸ?
ਗੋਲੀ ਗੋਲੀ ਜੋ ਮੁੱਢਲੀ ਕੋਸ਼ਿਸ਼ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ ਹੈ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ ਆਪਾਂ।
ਦੱਸਦੇ ਪਏ ਕਿਉਂਕਿ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ ਹੈ।
ਇਸ ਚੀਜ਼ ਬਾਰੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕੀ ਹੈ ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਇਹ ਸਾਹਮਣੇ
ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਤੇ ਨਹੀਂ ਸੀ ਸਰ, ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਇਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸਲਾ ਕੀ ਹੈ।
ਅੰਮ੍ਰਿਤਸਰ ਦੇ ਜੋੜਾ ਫਾਟਕ ਦਸ਼ਮੇਸ਼ ਨਗਰ ਇਲਾਕੇ ਦੇ ਵਿੱਚ ਦੇਰ ਸ਼ਾਮ ਇੱਕ ਘਰੇਲੂ ਝਗੜੇ ਨੇ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਦੇ ਚੱਲਦਿਆਂ ਜਵਾਈ ਨੇ ਸਹੁਰੇ ਪਰਿਵਾਰ ਦੇ ਘਰ ਵੜ ਕੇ ਹਮਲਾ ਕੀਤਾ ਅਤੇ ਭੰਨਤੋੜ ਕੀਤੀ ਅਤੇ ਗੋਲੀਆਂ ਵੀ ਚਲਾਈਆਂ। ਸਹੁਰੇ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ। ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ।
ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ। ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ। ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਐਨ ਐਸ ਸ਼ੇਖਾਵਤ ਅਤੇ ਜੱਜ ਸੁਮਿਤ ਘਈ ਨੇ ਆਪਣੇ ਪਰਿਵਾਰਾਂ ਸਮੇਤ ਮੱਥਾ ਟੇਕਿਆ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਅਧੀਨ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਦੇ ਛੇਵੇਂ ਦਿਨ ਖੇਡਾਂ ਦੀ ਸ਼ੁਰੂਆਤ ਸ਼੍ਰੀ ਸੁਖਚੈਨ ਸਿੰਘ, ਜ਼ਿਲ੍ਹਾ ਖੇਡ ਅਫਸਰ ਅੰਮ੍ਰਿਤਸਰ ਵੱਲੋਂ ਕੀਤੀ ਗਈ। ਉਹਨਾਂ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਖਿਡਾਰੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕੀਤਾ। ਲੋਹਾਰਕਾ ਰੋਡ ਰਣਜੀਤ ਵਿਹਾਰ ਦੇ ਨਿਵਾਸੀਆਂ ਵੱਲੋਂ ਲੋਹਾਰਕਾ ਰੋਡ ਤੋਂ ਗੁਮਟਾਲੇ ਨੂੰ ਜਾਣ ਵਾਲੀ ਸੜਕ ਤੇ ਗ੍ਰੀਨ ਬੈਲਟ ਉੱਪਰ ਬੂਟੇ ਲਗਾਏ ਗਏ। ਨਿਵਾਸੀਆਂ ਨੇ ਆਖਿਆ ਕਿ ਇਹਨਾਂ ਬੂਟਿਆਂ ਦੀ ਦੇਖਭਾਲ ਕਰਨ 'ਚ ਉੱਥੇ ਲੱਗੇ ਸੀਮੈਂਟ ਦੇ ਇੱਕ ਡੰਪ ਕਾਰਨ ਉਹਨਾਂ ਨੂੰ ਮੁਸ਼ਕਿਲ ਆ ਰਹੀ ਹੈ, ਜਿੱਥੇ ਵੱਡੇ ਵੱਡੇ ਟਰੱਕ ਆਉਂਦੇ ਹਨ ਅਤੇ ਉਹ ਬੂਟਿਆਂ ਨੂੰ ਤੋੜ ਦਿੰਦੇ ਹਨ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜੇਕਰ ਇਹ ਸੀਮੈਂਟ ਦਾ ਡੰਪ ਨਹੀਂ ਹਟਾਇਆ ਤਾਂ ਉਹ ਆਉਣ ਵਾਲੇ ਦਿਨਾਂ ਵਿੱਚ ਨਗਰ ਨਿਗਮ ਦਫ਼ਤਰ ਅਤੇ ਡੀਸੀ ਦਫ਼ਤਰ ਦਾ ਘਿਰਾਓ ਕਰਨਗੇ।
ਇਹ ਅਸੀਂ ਲੋਹਾਰਕਾ ਰੋਡ ਜਿਹੜੀ ਤੋਂ ਗਮ- ਅਹ ਲੋਹਾਰਕਾ ਰੋਡ ਤੋਂ ਗੁਮਟਾਲੇ ਵੱਲ ਸੜਕ ਜਾਂਦੀ, ਨਾਲੇ ਦੇ ਨਾਲ ਨਾਲ ਜਿੱਥੇ ਫੋਰਚੂਨ ਹੋਟਲ ਆ, ਉੱਥੇ ਖੜੇ ਆ। ਤੇ ਇੱਥੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵੀ ਪੰਜ ਸੱਤ ਸੌ ਬੂਟਾ ਜਿਹੜਾ ਅਸੀਂ ਲਾਇਆ, ਜਿਹੜਾ ਚੱਲ ਵੀ ਰਿਹਾ। ਇਹਦੀ ਅਸੀਂ ਗੋਡੀ ਵੀ ਕਰਦੇ ਹਾਂ, ਪਾਣੀ ਵੀ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਚੱਲ ਰਿਹਾ। ਲੇਕਿਨ ਸਮੱਸਿਆ ਹੈ ਵੀ ਇੱਥੇ ਇੱਕ ਸੀਮਿੰਟ ਦਾ ਡੰਪ ਬਣ ਗਿਆ। ਸੀਮਿੰਟ ਦੇ ਡੰਪ ਦੀਆਂ ਵੱਡੀਆਂ ਵੱਡੀਆਂ ਗੱਡੀਆਂ, ਟਰੱਕ ਆਉਂਦੇ ਸੀਮਿੰਟ ਦੇ ਭਰੇ, ਟਰਾਲੀਆਂ ਆਉਂਦੀਆਂ, ਸਾਡੇ ਬੂਟੇ ਤੋੜ ਜਾਂਦੇ ਆ। ਅਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਜ ਸਾਰੇ ਇਕੱਠੇ ਹੋਏ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇੱਥੇ ਜਿਹੜਾ ਸਾਹਮਣੇ ਸੀਮਿੰਟ ਵਾਲਾ ਡੰਪ ਆ, ਇਹਨੂੰ ਇੱਥੋਂ ਬੰਦ ਕਰਾਇਆ ਜਾਵੇ।
ਮੈਂ ਆਪਣੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਕਰੀਬ ਪੰਜ ਸੌ ਬੂਟਾ ਲਾਇਆ ਹੈ ਤੇ ਨਾਲ ਹੀ ਇੱਥੇ ਗਾਰਬੇਜ ਵੀ ਲੋਕ ਸੁੱਟਦੇ ਨੇ, ਉਹਦੀ ਵੀ ਸਫਾਈ ਕਰਵਾ ਰਿਹਾ ਹਾਂ ਬੰਦੇ ਲੇਬਰ ਲਗਾ ਕੇ। ਇੱਥੇ ਇੱਕ ਸੀਮੈਂਟ ਡੈਂਪ ਹੈ, ਜੋ ਸੀਮੈਂਟ ਡੈਂਪ ਦੀਆਂ ਗੱਡੀਆਂ ਆਉਂਦੀਆਂ ਨੇ, ਘੱਟੋ ਘੱਟ ਪੰਦਰਾਂ ਵੀਹ ਗੱਡੀਆਂ, ਉਹ ਇਹਨਾਂ ਬੂਟਿਆਂ ਨੂੰ ਡੈਮੇਜ ਕਰਦੀਆਂ ਨੇ। ਪ੍ਰਸ਼ਾਸਨ ਅੱਗੇ, ਐਮਐਲਏ ਸਾਹਿਬ ਅੱਗੇ, ਐਮਪੀ ਅੱਗੇ, ਡੀਸੀ ਸਾਹਿਬ ਅੱਗੇ, ਕਮਿਸ਼ਨਰ ਅੱਗੇ, ਕਮਿਸ਼ਨਰ ਸਾਹਿਬ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਇਸ ਡੰਪ ਨੂੰ ਛੇਤੀ ਤੋਂ ਛੇਤੀ ਹਟਾਇਆ ਜਾਵੇ।
ਲੁਹਾਰਕਾ ਰੋਡ ਰਣਜੀਤ ਵਿਹਾਰ ਐਸੋਸੀਏਸ਼ਨ ਦਾ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਕਰ ਰਹੇ ਨੇ। ਇਹਨਾਂ ਘੱਟੋ ਘੱਟ ਪੰਜ ਸੌ ਬੂਟਾ ਇੱਥੇ ਲਾਇਆ ਹੈ ਤੇ ਉਹਦੀ ਦੇਖਭਾਲ ਕਰ ਰਹੇ ਨੇ ਆਪਣੇ ਪੈਸਿਆਂ ਦੇ ਨਾਲ, ਪਰ ਇੱਥੇ ਇੱਕ ਸੀਮਟ ਦਾ ਡੈਂਪ ਹੈ ਜਿੱਥੇ ਰੋਜ਼ ਚਾਲੀ ਤੋਂ ਪੰਜਾਹ ਟਰੱਕ ਟਰਾਲੀਆਂ ਆਉਂਦੇ ਨੇ ਤੋਂ ਇਹਨਾਂ ਬੂਟਿਆਂ ਨੂੰ ਡੈਮੇਜ ਕਰ ਰਹੇ ਨੇ। ਅਸੀਂ ਤੁਹਾਡੇ ਰਾਹੀਂ ਪ੍ਰਸ਼ਾਸਨ ਤੋਂ ਮੰਗ ਵੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਬੰਦ ਕਰਾਇਆ ਜਾਵੇ। ਜੇਕਰ ਇਹ ਬੰਦ ਨਹੀਂ ਕੀਤਾ ਜਾਂਦਾ, ਫਿਰ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ ਡੀਸੀ ਸਾਹਿਬ ਦੇ ਦਫ਼ਤਰ ਅਗਾੜੀ ਧਰਨਾ ਲਾਵਾਂਗੇ।
ਉਹ ਅਸੀਂ ਥੋੜ੍ਹਾ ਤੋੜਨੇ ਆ, ਸਾਡਾ ਕੋਈ ਮਤਲਬ ਨਹੀਂ। ਅਸੀਂ ਚਾਰ ਸਾਲ ਤੋਂ ਕੰਮ ਕਰਨੇ ਪਏ ਆ ਇੱਥੇ। ਉਹ ਕਹਿੰਦੇ ਚੇਂਜ ਕਰ ਲਓ ਜਗ੍ਹਾ, ਹੋਰ ਕੀ ਕਹਿੰਦੇ ਆ ਉਹ? ਉਹ ਚੇਂਜ ਕਰ ਲਾਂਗੇ।
ਛੇਹਰਟਾ ਪ੍ਰਤਾਪ ਬਾਜ਼ਾਰ ਵਿੱਚ ਬੰਬਕਾਂਡ 'ਚ ਸ਼ਹੀਦ ਹੋਏ ਲੋਕਾਂ ਦੀ ਯਾਦ ਵਿੱਚ ਗਿਆਨੀ ਗੁਰਦੀਪ ਸਿੰਘ ਅਤੇ ਪ੍ਰੋਫੈਸਰ ਬਲਦੇਵ ਸਿੰਘ ਵੇਰਕਾ ਦੀ ਅਗਵਾਈ ਹੇਠ ਜੰਗ ਨਹੀਂ ਅਮਨ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਸਹਾਇਕ ਕਮਿਸ਼ਨਰ ਨਗਰ ਨਿਗਮ ਵਿਸ਼ਾਲ ਵਧਾਵਨ ਨੇ ਵਿਸ਼ੇਸ਼ ਹਾਜ਼ਰੀ ਲਗਵਾਈ ਅਤੇ ਆਖਿਆ ਕਿ ਕਮਿਊਨਿਟੀ ਸੈਂਟਰ ਦੇ ਨਵੀਨੀਕਰਨ ਲਈ ਨਗਰ ਨਿਗਮ ਹਰ ਸੰਭਵ ਯਤਨ ਕਰੇਗਾ। ਇਸ ਮੌਕੇ ਅਮਰਜੀਤ ਸਿੰਘ ਸਿੱਧੂ, ਸੁੱਚਾ ਸਿੰਘ ਅਜਨਾਲਾ, ਛੇਹਰਟਾ ਸੰਘਰਸ਼ ਕਮੇਟੀ ਦੇ ਪ੍ਰਧਾਨ ਕਵਲਜੀਤ ਸਿੰਘ, ਸੁਖਜਿੰਦਰਪਾਲ ਸੁਖ, ਜੋਗਿੰਦਰ ਲਾਲ, ਰਾਕੇਸ਼ ਹਾਂਡਾ ਸਮੇਤ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ।
ਅੱਜ ਸਮਾਰਕ ਵਿੱਚ ਉਹਨਾਂ ਨੂੰ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਏ ਹਾਂ। ਅੱਜ ਮੈਂ ਪਹਿਲੀ ਵਾਰੀ ਆਇਆ, ਮੈਨੂੰ ਬੜੀ ਖੁਸ਼ੀ ਹੋਈ। ਐਪਸੋ ਸੰਸਥਾ ਜਿਹੜੀ ਹਰ ਸਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੀ ਹੈ। ਇੱਥੇ ਵੀ ਪਤਾ ਲੱਗਾ ਜਿਹੜਾ ਇਹਨਾਂ ਨੇ ਸਮਾਰਕ ਬਣਾਇਆ ਸੀ, ਜਿਹੜੇ ਕਮਿਊਨਿਟੀ ਹਾਲ ਬਣਾਇਆ ਸੀ ਲੋਕਾਂ ਦੀ ਸਹੂਲਤ ਲਈ, ਉਹਦੀ ਜਰਜਰ ਹਾਲਤ ਹੈ, ਹਾਲਤ ਵੀ ਠੀਕ ਨਹੀਂ ਹੈ। ਬੜੀ ਵਾਰੀ ਕੋਸ਼ਿਸ਼ ਹੋਈ ਹੈ। ਉਹਨਾਂ ਨੇ ਮੈਨੂੰ ਇਸ ਲਈ ਬੁਲਾਇਆ ਕਿ ਇੱਥੇ ਵੇਖੋ ਹਾਲਾਤ, ਕਿਉਂਕਿ ਇੱਕ ਸ਼ਹੀਦਾਂ ਦੀ ਜਿਹੜੀ ਯਾਦਗਾਰ, ਉਹਨਾਂ ਨੂੰ ਤਾਂ ਇਹ ਸੰਭਾਲ ਕੇ ਰੱਖਣਾ ਸਾਡਾ ਫਰਜ਼ ਬਣਦਾ ਹੈ।
ਹੁਣ ਜਿਹੜੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਆਏ ਆ, ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਜਿਹੜੇ ਆ ਇੱਥੇ ਗੱਲਾਂ ਸੁਣ ਕੇ ਚੱਲੇ ਆ, ਅਸੀਂ ਇਸ ਨੂੰ ਜ਼ਰੂਰ ਜਿਹੜੇ ਆ ਰੈਨੋਵੇਟ ਕਰਾਂਗੇ, ਕਿਉਂਕਿ ਇਹ ਜਿਹੜੀ ਯਾਦਗਾਰ ਹੈ ਇਹ ਆਉਣ ਵਾਲੀ ਪੀੜ੍ਹੀ ਨੂੰ ਇਹ ਦਰਸਾਏਗੀ ਕਿ ਜੰਗਾਂ ਕਿੱਡੀਆਂ ਭਿਆਨਕ ਹੁੰਦੀਆਂ ਔਰ ਕਿੰਨਾ ਜਾਨੀ ਮਾਲੀ ਨੁਕਸਾਨ ਹੁੰਦਾ।
ਤਿੰਨ ਅਕਤੂਬਰ ਤੋਂ ਸ਼੍ਰੀ ਦੁਰਗਿਆਣਾ ਤੀਰਥ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਲੰਗੂਰ ਮੇਲਾ ਸ਼ੁਰੂ ਹੋ ਰਿਹਾ ਹੈ। ਇਸ ਦੇ ਇਲਾਵਾ ਕਈ ਸੰਗਠਨਾਂ ਵੱਲੋਂ ਬਜਰੰਗੀ ਸੇਨਾ ਬਣਾਈ ਜਾਂਦੀ ਹੈ। ਬਜਰੰਗੀ ਸੇਨਾ ਮਰਿਆਦਾ ਵਿੱਚ ਰਹਿਣ, ਉਸ ਸੰਬੰਧ ਵਿੱਚ ਇੱਕ ਬੈਠਕ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ professor Lakshmi Kanta Chawla, general secretary Arun Khanna ਅਤੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਦੀ ਪ੍ਰਧਾਨਗੀ ਵਿੱਚ ਹੋਈ। ਇਸ ਮੌਕੇ ਬਜਰੰਗੀ ਸੇਨਾ ਦੇ ਮਹੰਤਾਂ ਨੂੰ ਹਿਦਾਇਤਾਂ ਦਿੱਤੀਆਂ ਗਈਆਂ।
विजयदशमी का त्यौहार नज़दीक आ रहा है और नवरात्रे अक्टूबर के तीन तीन अक्टूबर से शुरू हो रहे हैं। तो ये जो अक्टूबर के अस्सू महीने के नवरात्रे हैं ना, ये हमारा अमृतसर वालों का दुर्गियाना मंदिर का सबसे बड़ा त्यौहार है। हमारे पाँच हज़ार से ज़्यादा बच्चे तो आगे लंगूर बनते हैं, जो इस पर जानकारी आ रही है पाँच हज़ार से कहीं ज़्यादा बच्चे बन रहे हैं। और बड़ी बात तो ये है कि जो बड़े लड़के बजरंगी सेना बन कर के आते हैं, उनकी उनकी भी जो संख्या है वो सौ से ज़्यादा होती हो गई है, तो उनको किन नियमों में रहना है, किन मर्यादा में रहना है, मंदिर में क्या व्यवस्था उनके लिए होगी और उनसे हम क्या आशा रखते हैं, उसके लिए आज की मीटिंग बुलाई है।
ਸਾਰੇ ਮਹੰਤਾਂ ਸੰਤਾਂ ਨੇ ਆਪਣੇ ਸੁਝਾਅ ਰੱਖੇ। ਸਾਡੀ ਕਮੇਟੀ ਨੇ, ਪ੍ਰਧਾਨ ਜੀ ਨੇ, ਜਨਰਲ ਸੈਕਟਰੀ ਨੇ ਕਿਹਾ, ਦੇਖੋ, ਇਹਨਾਂ ਕਾਰਨ ਨਹੀਂ ਮੇਲਾ, ਕਮੀਆਂ ਸਾਡੇ 'ਚ ਵੀ ਹੋ ਸਕਦੀਆਂ, ਕਿਸੇ 'ਚ ਮਿਲ ਬਹਿ ਕੇ ਹੱਲ ਨਿਕਲ ਆਉਂਦੇ ਆ।
ਖੇਡਾਂ ਵਤਨ ਪੰਜਾਬ ਵੱਲੋਂ ਕਿੱਕ ਬਾਕਸਿੰਗ ਡਿਸਟ੍ਰਿਕਟ ਮੁਕਾਬਲੇ ਉੱਨੀ ਸਤੰਬਰ ਤੇ ਬਾਈ ਸਤੰਬਰ ਤੱਕ ਅਜੀਤ ਵਿਦਿਆਲਿਆ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਵਿੰਡ ਰੋਡ ਵਿਖੇ ਕਰਾਏ ਗਏ। ਜ਼ਿਲ੍ਹੇ ਦੇ ਡੀਸੀ, ਜ਼ਿਲ੍ਹੇ ਡਿਸਟ੍ਰਿਕਟ ਸਪੋਰਟਸ ਅਫਸਰ ਦੀਆਂ ਹਦਾਇਤਾਂ ਤੇ ਕਨਵੀਨਰ ਰਾਜਕੁਮਾਰ ਸ਼ਾਹੂ ਦੀ ਯੋਗ ਅਗਵਾਈ ਵਿੱਚ ਕਰਵਾਏ ਗਏ ਐਸੋਸੀਏਸ਼ਨ ਦੇ general secretary Baldev Raj, kick boxing association member Dinesh Kaushal, G D P Anuradha, kick boxing national ਖਿਡਾਰਨ ਪਲਵਿੰਦਰ ਕੌਰ ਸਮੇਤ ਕਈ ਲੋਕ ਮੌਜੂਦ ਸਨ।
देखो, खेड़ा वतन पंजाब ਦੀਆਂ ਹੁੰਦੀ ਪਈ है किक बॉक्सिंग और यहाँ पे बच्चों में बहुत उत्साह है। अलग अलग जगह से बच्चे ने भाग लिया है। तीन सौ से ऊपर बच्चा यहाँ पे भाग लेने अजीत विद्यालय सीनियर सेकेंडरी स्कूल आया है और इसमें बच्चों के साथ साथ जो हमारे साथ रेफरी, कोच, उन सबका बहुत सहयोग है कि जिन्होंने इतना टाइम लगा के बच्चों को आगे बढ़ने का उत्साह दिया है और बच्चों ने भी बहुत अच्छा भाग लिया है। अलग अलग जगह से उत्साह उनका बहुत ही देखा जा रहा है। तो धन्यवाद करती हूँ जो हमारे जिन्होंने ये यहाँ पे टूर्नामेंट रखवाया।
ਬਾਕਸਿੰਗ ਜਿਹੜਾ ਟੂਰਨਾਮੈਂਟ ਚੱਲ ਰਿਹਾ ਖੇਡਾਂ ਵਤਨ ਪੰਜਾਬ ਦੇ ਸਰਕਾਰ ਵੱਲੋਂ ਜਿਹੜਾ ਚੱਲ ਰਿਹਾ, ਉਹਦਾ tournament under fourteen, under seventeen, under nineteen, twenty one tournament ਚੱਲ ਰਿਹਾ ਜੀ। ਉਹ ਅੱਜ ਸਮਾਪਤ ਹੋਇਆ। ਬੱਚੇ ਨੂੰ ਇਹ ਮੈਸੇਜ ਦੇਣਾ ਕਿ ਇਹ ਖੇਡ ਦੇ ਪ੍ਰਤੀ ਜੁੜ ਕੇ ਅੱਜ ਨਸ਼ੇ ਤੋਂ ਪ੍ਰਤੀ ਜਿਹੜੀ ਹੈ, ਨਸ਼ਾ ਜਿਹੜੀ ਹੈ ਛੁਡਾਓ ਹੈ, ਉਹ ਸਾਰਾ ਖਤਮ ਕਰਨਾ ਚਾਹੁੰਦੇ ਹਾਂ। ਇਹਦੇ ਵਿੱਚੋਂ ਜਿਹੜੇ ਬੱਚਿਆਂ ਨੂੰ ਇੱਧਰਲੇ ਪਾਸੇ ਪ੍ਰਭਾਵਿਤ ਕਰਨਾ ਚਾਹੁੰਦੇ, ਸਪੋਰਟਸ ਨੂੰ ਅੱਗੇ ਵਧਾਉਣ ਵਾਸਤੇ।
ਸਰ, ਇਹ ਉੱਨੀ ਤੋਂ ਬਾਈ ਤਰੀਕ ਤੱਕ ਇਹ ਕੰਪੀਟੀਸ਼ਨ ਚੱਲਿਆ ਅਜੀਤ ਵਿਦਿਆਲਿਆ ਸੁਲਤਾਨਪੁਰ ਸਕੂਲ ਦੇ ਵਿੱਚ। ਇਹ ਪੰਜਾਬ ਖੇਡ ਮੇਲਾ ਡਿਪਾਰਟਮੈਂਟ ਵੱਲੋਂ ਹੋ ਰਿਹਾ ਜੀ। ਇਹਦੇ ਵਿੱਚ ਸਰ ਤਿੰਨ ਸੌ ਤੋਂ ਉੱਪਰ ਬੱਚਿਆਂ ਨੇ ਭਾਗ ਲਿਆ ਜੀ, ਜਿੱਦਾਂ ਚੌਦਾਂ, ਸਤਾਰਾਂ, ਇੱਕੀ, ਇੱਕੀ ਤੋਂ ਤੀਹ, ਇਕੱਤੀ ਤੋਂ ਚਾਲੀ। ਤੇ ਸਰ ਬੱਚੇ ਸਪੋਰਟਸ ਨਾਲ ਜੁੜਨਗੇ। ਪੰਜਾਬ ਸਰਕਾਰ ਦਾ ਬੜਾ ਹੀ ਵਧੀਆ ਉਪਰਾਲਾ ਜੇ ਕਿ ਹਰ ਘਰ ਦੇ ਵਿੱਚੋਂ ਇੱਕ ਪਲੇਅਰ ਕੱਢਦੇ ਪਏ ਆ ਔਰ ਇਹਦੇ ਵਿੱਚ ਸਰ ਜੋ ਬੱਚੇ ਸਿਲੈਕਟ ਹੋਏ ਆ, ਉਹਨਾਂ ਨੂੰ ਪੰਜਾਬ ਸਰਕਾਰ ਗੋਲਡ ਮੈਡਲ ਵਾਲਿਆਂ ਨੂੰ ਦਸ ਹਜ਼ਾਰ ਰੁਪਈਆ, ਸਿਲਵਰ ਵਾਲਿਆਂ ਨੂੰ ਸੱਤ ਔਰ ਬ੍ਰੌਂਜ ਵਾਲਿਆਂ ਨੂੰ ਪੰਜ ਹਜ਼ਾਰ ਰੁਪਈਆ ਜਿਹੜਾ ਉਹਨਾਂ ਦਾ ਤੀਸਰਾ ਇਵੈਂਟ ਹੋ ਰਿਹਾ ਸਰ।
ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜਿਆ ਜਾਵੇ। ਇਸੇ ਤਹਿਤ ਹੀ ਉੱਨੀ ਸਤੰਬਰ ਤੋਂ ਲੈ ਕੇ ਬਾਈ ਸਤੰਬਰ ਤੱਕ ਕਿੱਕ ਬਾਕਸਿੰਗ ਮੁਕਾਬਲੇ ਕਰਵਾਏ ਗਏ, ਵਿੱਚ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਭਾਗ ਲਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਵੱਖ-ਵੱਖ ਨੁਮਾਇੰਦਿਆਂ ਨੇ ਆਖਿਆ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਇੱਕ ਸ਼ਲਾਘਾਯੋਗ ਕਦਮ ਹੈ ਕਿ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ ਹੈ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ, ਗੋਪਾਲ ਨਗਰ, ਭਵਾਨੀ ਨਗਰ, ਮਜੀਠਾ ਰੋਡ ਵਿਖੇ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਜਗਦੀਸ਼ ਸਿੰਘ ਵਡਾਲਾ ਵੱਲੋਂ ਉਪਰਾਲਾ ਕਰਦਿਆਂ ਵੱਖ-ਵੱਖ ਗੁਰੂ ਧਾਮਾਂ ਲਈ ਬੱਸ ਯਾਤਰਾ ਲਿਜਾਈ ਗਈ। ਇਹ ਯਾਤਰਾ ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਅਤੇ ਸੁਲਤਾਨਪੁਰ ਲੋਧੀ ਦੇ ਦਰਸ਼ਨ ਕਰ ਅੰਮ੍ਰਿਤਸਰ ਪਰਤੇਗੀ। ਇਸ ਮੌਕੇ ਕਵਲਜੀਤ ਸਿੰਘ ਦੋਸਾਂਝ, ਨੱਥਾ ਸਿੰਘ, ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਲਖਬੀਰ ਸਿੰਘ ਗਿੱਲ, ਤਰਸੇਮ ਸਿੰਘ, ਰਣਜੀਤ ਸਿੰਘ ਦੋਸਾਂਝ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਰਵਾਨਾ ਹੋਈਆਂ।
ਇਹ ਯਾਤਰਾ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਤੇ ਆਪਣਾ ਸੁਲਤਾਨਪੁਰ ਲੋਧੀ ਜਾ ਰਹੀ ਹੈ ਸਾਰੀਆਂ ਸੰਗਤਾਂ ਦੇ ਉਤਸ਼ਾਹ ਨਾਲ। ਸਾਰੀ ਸਾਡੀ ਗੁਰਦੁਆਰਾ ਕਮੇਟੀ ਨੇ ਸਾਰਾ ਇਹ ਪ੍ਰੋਗਰਾਮ ਬਣਾਇਆ ਵਾ ਤੇ ਯਾਤਰਾ ਅੱਗੇ ਵੀ ਪਿੱਛੇ ਅਸੀਂ ਬਾਬਾ ਚਿਰ ਹੋ ਗਿਆ ਤੋਂ ਗਏ ਹਾਂ ਆਪਾਂ ਗੋਇੰ ਖਡੂਰ ਸਾਹਿਬ ਵੱਲ ਤੇ ਗੋਇੰਦਵਾਲ ਸਾਹਿਬ ਤੇ ਸੁਲਤਾਨਪੁਰ ਲੋਧੀ।
ਸ਼੍ਰੋਮਣੀ ਮਹਾਜਨ ਪ੍ਰੀਮੀਅਰ ਲੀਗ ਵੱਲੋਂ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਮਨ ਵੇਰਕਾ, ਰਮਨ ਵਿਰਕ, ਅਮਿਤ ਮਹਾਜਨ, ਰਾਜਿੰਦਰ ਮਹਾਜਨ, ਸੁਨੀਲ ਮਹਾਜਨ, ਗੁਲਸ਼ਨ ਮਹਾਜਨ ਸਮੇਤ ਕਈ ਲੋਕ ਮੌਜੂਦ ਸਨ।
ਤੋਂ ਅੱਜ ਆਲ ਇੰਡੀਆ ਮਹਾਜਨ ਸਭਾ ਵੱਲੋਂ, ਸਾਡੇ ਆਲ ਇੰਡੀਆ ਦੇ ਪ੍ਰਧਾਨ ਅਮਿਤ ਜੀ, ਰਜਿੰਦਰ ਜੀ, ਸੁਨੀਲ ਜੀ ਔਰ ਸਾਰੇ ਸਾਥੀਆਂ ਵੱਲੋਂ ਅੱਜ ਅੰਮ੍ਰਿਤਸਰ ਜਿਹੜਾ ਬੜਾ ਅੱਛਾ ਇੱਕ ਕ੍ਰਿਕਟ ਟੂਰਨਾਮੈਂਟ ਜਿਹੜਾ ਇਹ ਮੁਕੇਰੀਆਂ ਦੀ ਔਰ ਜਲੰਧਰ ਦੀ ਟੀਮ ਹੁਣ ਖੇਲ ਰਹੀ ਹੈ। ਇਸ ਤੋਂ ਪਹਿਲਾਂ ਅੰਮ੍ਰਿਤਸਰ ਔਰ ਜਲੰਧਰ ਦੀ ਟੀਮ ਪਹਿਲੋਂ ਖੇਲ ਚੁੱਕੀ ਹੈ ਇੱਥੇ। ਸੋ ਅੱਜ ਦੋ ਮੈਚ ਅੱਜ ਇੱਥੇ ਜਿਹੜੇ ਹੋ ਰਹੇ ਨੇ।
ਮੈਂ ਪਹਿਲਾਂ ਇੱਥੇ ਅੱਜ ਅੰਮ੍ਰਿਤਸਰ ਸਾਡਾ ਜਿਹੜਾ ਟੂਰਨਾਮੈਂਟ ਹੋ ਰਿਹਾ ਮਹਾਜਨ ਸ਼੍ਰੋਮਣੀ ਪ੍ਰੀਮੀਅਰ ਲੀਗ ਵੱਲੋਂ, ਅੱਜ ਵਿਕਾਸ ਸੋਨੀ ਜੀ, ਜਿਹੜੇ ਸਾਡੇ ਡਿਪਟੀ ਸੀ ਐਮ ਓ ਪੀ ਸੋਨੀ ਜੀ ਦੇ ਸੁਪੁੱਤਰ ਨੇ, ਉਹਨਾਂ ਦੇ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦਾ।
ਨਿਸ਼ਕਾਮ ਸੇਵਾ ਸੰਸਥਾ ਵੱਲੋਂ ਪ੍ਰਧਾਨ ਕਿਸ਼ੋਰ ਰੈਣਾ ਦੀ ਪ੍ਰਧਾਨਗੀ ਹੇਠ ਮਜੀਠਾ ਰੋਡ ਸਥਿਤ ਨਿੱਜੀ ਹਸਪਤਾਲ ਦੇ ਸਹਿਯੋਗ ਨਾਲ ਚੌਵੀਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਬੱਤੀ ਖੂਨਦਾਨੀਆਂ ਨੇ ਆਪਣਾ ਖੂਨਦਾਨ ਕੀਤਾ ਅਤੇ ਸਿਵਲ ਹਸਪਤਾਲ ਦੇ ਬਲੱਡ ਬੈਂਕ ਵੱਲੋਂ ਖੂਨ ਕਲੈਕਟ ਕੀਤਾ ਗਿਆ। ਇਸ ਮੌਕੇ ਅੰਮ੍ਰਿਤਸਰ ਪ੍ਰੈਸ ਕਲੱਬ ਦੇ ਪ੍ਰਧਾਨ ਰਾਜੇਸ਼ ਗਿੱਲ, ਭਾਜਪਾ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸ਼ਰੂਤੀ ਵਿਜ ਅਤੇ ਜ਼ਿਲ੍ਹਾ ਸਕੱਤਰ ਕਪਿਲ ਸ਼ਰਮਾ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਨਿਸ਼ਕਾਮ ਸੇਵਾ ਸੰਸਥਾ ਤੋਂ ਵਿਕਰਮ ਡੰਡੋਨਾ, ਅੰਕੁਰ ਅਰੋੜਾ, ਪ੍ਰਮੋਦ ਮਹਾਜਨ, ਪ੍ਰੋਫੈਸਰ ਵਿਜੇ ਭਨੋਟ ਵੀ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਇਸ ਕੈਂਪ ਵਿੱਚ ਹਰ ਵਾਰ ਇੱਕ ਦਿਵਿਆਂਗ ਵਿਅਕਤੀ ਵੱਲੋਂ ਖੂਨਦਾਨ ਕੀਤਾ ਜਾਂਦਾ ਹੈ।
ਇਹ ਚੌਵੀਵਾਂ ਕੈਂਪ ਹੈ ਜੀ, ਬਲੱਡ ਡੋਨੇਸ਼ਨ ਕੈਂਪ, ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ, ਔਰ ਇਹ ਗਲੋਬਲ ਹਸਪੀਟਲ ਮਜੀਠਾ ਰੋਡ ਤੇ ਲੱਗਿਆ ਹੋਇਆ ਕੈਂਪ। ਅੱਜ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਦਾ ਜਿਹੜਾ ਪੰਦਰਵਾੜਾ ਮਨਾਇਆ ਜਾ ਰਿਹਾ, ਉਹਦੇ ਸਿਲਸਿਲੇ 'ਚ ਵੀ ਇਹ ਕੈਂਪ ਲੱਗਿਆ ਔਰ ਅੱਜ ਮ, ਘੱਟ ਤੋਂ ਘੱਟ ਕੁਛ ਨਹੀਂ ਤੇ ਤੀਹ ਚਾਲੀ ਡੋਨਰ ਅੱਜ ਵੀ ਹੋਣਾ।
ਦੇਖੋ, ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਮਾਨਵਤਾ ਦੀ ਬੜੀ ਵੱਡੀ ਸੇਵਾ, ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ ਔਰ ਇਸ ਤੋਂ ਵੱਡਾ ਦਾਨ ਕੋਈ ਨਹੀਂ। ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਬੜੇ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਔਰ ਲਗਾਤਾਰ ਇਸ ਤਰ੍ਹਾਂ ਦੇ ਅਜਿਹੇ ਕੈਂਪ ਲਾਏ ਜਾ ਰਹੇ ਨੇ ਜਿਹਦੇ ਵਿੱਚ ਇੱਕ ਖੂਨਦਾਨ, ਜਿਹੜੇ ਵਲੰਟੀਅਰਲੀ ਲੋਕ ਆਉਂਦੇ ਨੇ, ਉਹ ਆ ਕੇ ਖੂਨਦਾਨ ਕਰਦੇ ਨੇ।
ਜੌੜਾ ਫਾਟਕ ਵਿਖੇ open Amritsar arm wrestling championship ਦੋ ਹਜ਼ਾਰ ਚੌਵੀ ਦਾ ਆਯੋਜਨ ਹਰਪ੍ਰੀਤ ਸਿੰਘ ਪ੍ਰੀਤਾ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਏਸ਼ੀਅਨ ਬ੍ਰੌਂਜ਼ ਮੈਡਲਿਸਟ ਅਜੇ ਸਹਿਦੇਵ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਇਸ ਮੌਕੇ ਨਰਿੰਦਰ ਸਹਿਦੇਵ, ਅਨਰੂਪ ਤੋਂ ਨਕੁਲ ਸ਼ਰਮਾ ਸਮੇਤ ਲੋਕ ਮੌਜੂਦ ਸਨ।
ਵਧੀਆ ਉਪਰਾਲਾ ਕੀਤਾ, ਬੱਚਿਆਂ ਨੂੰ ਨਸ਼ਿਆਂ ਦੇ ਦੌਰ, ਅੱਜ ਨਸ਼ਿਆਂ ਦਾ ਦੌਰ ਚੱਲਣ ਦਿਆ, ਉਹਨਾਂ ਨੂੰ ਨਸ਼ਿਆਂ ਦੇ ਦੌਰ ਤੇ ਬਚਾਇਆ। ਅੱਜ ਵੀ ਹਜ਼ਾਰਾਂ ਬੱਚੇ ਇਹਨੇ ਨਸ਼ਿਆਂ ਤੋਂ ਬਚਾਏ ਨੇ। ਉਹ ਮਾਵਾਂ ਦੀਆਂ ਦੁਆਵਾਂ ਹੈ ਪ੍ਰੀਤੇ ਦੇ ਅੱਗੇ ਆ, ਚੜ੍ਹਦੀਆਂ ਕਲਾ 'ਚ ਰਵੇ।
ਤੇ ਬਾਕੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਂ ਕੰਪੀਟੀਸ਼ਨ ਕਰਾਇਆ ਪੰਜਾਬ ਲੈਵਲ ਤੇ। ਇਹ 'ਚ ਕੋਈ ਕੋਈ ਡੇਢ ਸੌ ਦੇ ਲਾਗੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਜੋ ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ। ਤੇ ਬਾਕੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਜੀ, ਵੱਧ ਤੋਂ ਵੱਧ ਜਿਮ ਦੇ ਵਿੱਚ ਆਓ, ਐਕਸਰਸਾਈਜ਼ ਲਗਾਓ ਤੇ ਪਲੱਸ ਨਸ਼ਿਆਂ ਤੋਂ ਬਚੋ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਪਠਾਨਕੋਟ ਦਿੱਲੀ ਐਕਸਪ੍ਰੈਸ ਦੇ ਟਿਕਟ ਚੈਕਿੰਗ ਸਟਾਫ ਨੇ ਸਫ਼ਰ ਕਰ ਰਹੀਆਂ ਚਾਰ ਨਾਬਾਲਿਗ ਕੁੜੀਆਂ ਨੂੰ ਲੱਭ ਕੇ ਉਹਨਾਂ ਦੇ ਪਰਿਵਾਰਾਂ ਨਾਲ ਮਿਲਾ ਕੇ ਆਪਣਾ ਸਮਾਜਿਕ ਫਰਜ਼ ਨਿਭਾਇਆ। ਉਕਤ ਪਰਿਵਾਰਾਂ ਨੇ ਰੇਲ ਵਿਭਾਗ ਦਾ ਧੰਨਵਾਦ ਕੀਤਾ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਜੰਡਿਆਲਾ ਦੇ ਨੌਜਵਾਨ ਦੀ ਸਟੇਟ ਲੈਵਲ ਕ੍ਰਿਕਟ 'ਚ ਹੋਈ ਸਿਲੈਕਸ਼ਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਡ੍ਰੀਮ ਕ੍ਰਿਕਟ ਅਕੈਡਮੀ ਦੇ ਖਿਡਾਰੀ ਜੈ ਪ੍ਰਤਾਪ ਜੌਲ ਦੀ ਰਾਜ ਪੱਧਰ ਤੇ ਚੋਣ ਹੋਈ ਹੈ। ਅੰਡਰ ਸੋਲਾਂ ਪੰਜਾਬ ਕੈਂਪ ਲਈ ਚੁਣੇ ਗਏ ਅੰਮ੍ਰਿਤਸਰ ਜ਼ਿਲ੍ਹੇ ਦੇ ਇਕਲੌਤੇ ਖਿਡਾਰੀ ਨੂੰ ਅਕੈਡਮੀ ਦੇ ਮੁੱਖ ਕੋਚ ਸਤਬੀਰ ਸਿੰਘ ਨੇ ਵਧਾਈ ਦਿੱਤੀ। ਇਸ ਮੌਕੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ।
ਹਾਂਜੀ, ਮੈਂ ਡ੍ਰੀਮ ਕ੍ਰਿਕਟ ਅਕੈਡਮੀ ਗਹਿਰੀ ਮੰਡੀ ਵਿੱਚ ਪ੍ਰੈਕਟਿਸ ਕਰਦਾ ਰਿਹਾ। ਮੈਨੂੰ ਮੈਂ ਦੋ ਹਜ਼ਾਰ ਸੋਲਾਂ ਤੋਂ ਪ੍ਰੈਕਟਿਸ ਕੀਤੀ ਆ। ਮੈਂ ਬਹੁਤ ਮਿਹਨਤ ਕੀਤੀ ਆ ਗਰਾਊਂਡ ਦੇ ਵਿੱਚ ਅਤੇ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਹਾਂ ਕਿ ਮੈਂ ਪੰਜਾਬ ਦਾ ਨਾਂ ਰੋਸ਼ਨ ਕਰਾਂ। ਇਹ ਸਾਰਾ ਕ੍ਰੈਡਿਟ ਕੋਚ ਸਾਹਿਬ ਸਤਬੀਰ ਸਿੰਘ ਨੂੰ ਜਾਂਦਾ ਹੈ ਅਤੇ ਮੇਰੇ ਫੈਮਿਲੀ ਨੂੰ ਵੀ, ਕਿਉਂਕਿ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਸਾਰਿਆਂ ਨੇ ਅਤੇ ਮੇਰੇ ਕੋਚ ਨੇ ਵੀ ਬਹੁਤ ਸਪੋਰਟ ਕੀਤੀ। ਮੈਂ ਹਾਂਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ ਅਤੇ ਇੱਕ ਦਿਨ ਇੰਡੀਆ ਖੇਡਾਂ।
ਕਹਿਣਾ ਤਾਂ ਮੈਂ ਇਹੋ ਚਾਹਾਂਗਾ ਵੀ ਬੱਚੇ ਨੇ ਮਿਹਨਤ ਕੀਤੀ ਆ ਅਤੇ ਉਹਦੀ ਮਿਹਨਤ ਜਿਹੜੀ ਰੰਗ ਲਿਆਈ ਆ, ਅਤੇ ਬਾਕੀ ਉਹਦੇ ਪਿੱਛੇ ਜਿਹੜੀ ਆ ਕੋਚ ਸਤਬੀਰ ਸਿੰਘ, ਗਹਿਰੀ ਮੰਡੀ, ਉਹਨਾਂ ਦੀ ਜਿਹੜੀ ਮਿਹਨਤ ਹੈ ਨਾ, ਉਹ ਬਹੁਤ ਜ਼ਿਆਦਾ ਰੰਗ ਲਿਆਈ ਹੈ, ਕਿਉਂਕਿ ਸੱਤ ਅੱਠ ਸਾਲ ਤੋਂ ਬੱਚਾ ਜਿਹੜਾ ਮਿਹਨਤ ਕਰ ਰਿਹਾ ਸੀ ਇਹਦੇ ਵਿੱਚ, ਅਕੈਡਮੀ ਦੇ ਵਿੱਚ, ਅਤੇ ਉਹਨੇ ਬਹੁਤ ਮਿਹਨਤ ਕਰਕੇ ਅਤੇ ਇੱਥੋਂ ਤੱਕ ਮੁਕਾਮ ਹਾਸਲ ਕੀਤਾ ਵਾ।
ਬ੍ਰਹਮ ਗਿਆਨੀ ਸੱਚਖੰਡ ਵਾਸੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁਲੀ ਵਾਲਿਆਂ ਦੀ ਤੇਈਵੀਂ ਸਾਲਾਨਾ ਬਰਸੀ ਸਮਾਗਮ ਸੰਤ ਬਾਬਾ ਗੁਰਦੇਵ ਸਿੰਘ ਜੀ ਕੁਲੀ ਵਾਲਿਆਂ ਦੀ ਅਗਵਾਈ ਹੇਠ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਨਰੈਣਗੜ੍ਹ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ, ਪਿਆਰ ਅਤੇ ਸਤਿਕਾਰ ਨਾਲ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਈ ਗਈ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਮਹਾਨ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਅੱਜ ਦਾ ਜੋ ਸਮਾਗਮ ਹੈ, ਇਹ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੀ ਤੇਈਵੀਂ ਸਾਲਾਨਾ ਬਰਸੀ ਦੇ ਸਮਾਗਮ ਵਿੱਚ ਸੰਬੰਧ ਵਿੱਚ ਹੈਗੀ ਆ। ਇਹ ਜੇ ਬਰਸੀ ਬਾਬਾ ਜੀ ਦੀ, ਜਦੋਂ ਦੇ ਬਾਬਾ ਜੀ ਦੇ ਆਪਣੇ ਜੋਤੀ ਜੋਤ ਸਮਾਏ ਨੇ, ਉਹਨਾਂ ਉਦੋਂ ਉਸੇ ਟਾਈਮ ਤੋਂ ਇਹ ਬਰਸੀ ਇੱਥੇ ਗੁਰਦੁਆਰਾ ਸਾਹਿਬ ਕਲਗੀਧਰ ਵਿਖੇ ਮਨਾਈ ਜਾਂਦੀ ਆ। ਬੜੀ ਸ਼ਰਧਾ ਅਤੇ ਭਾਵਨਾ ਨਾਲ ਇਸ ਬਰਸੀ ਦਾ ਸਮਾਗਮ ਜਿਹੜਾ ਨਾ ਉੱਥੇ ਮਨਾਇਆ ਜਾਂਦਾ। ਇਹ ਸਥਾਨ ਜੋ ਸਥਾਨ ਗੁਰਦੁਆਰਾ ਕਲਗੀਧਰ ਸਾਹਿਬ ਆ, ਇਹ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਦੀ ਦੇਣ ਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਹੇ ਸਥਾਨਕ ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਾਈ ਕਨ੍ਹਈਆ ਜੀ ਦੀ ਬਰਸੀ ਨੂੰ ਸਮਰਪਿਤ ਮਲਮ ਪੱਟੀ ਦਿਵਸ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਅੱਜ ਇੱਥੇ ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਵਿਖੇ ਭਾਈ ਕਨ੍ਹਈਆ ਜੀ ਦੇ ਸਬੰਧ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ, ਜਿ- ਜਿਸ ਰਾਹੀਂ ਬੱਚਿਆਂ ਦੇ ਵਿੱਚ ਸੇਵਾ ਭਾਵਨਾ ਜਾਗਰਤ ਕਰਨ ਵਾਸਤੇ ਸਾਡਾ ਮੁੱਖ ਉਦੇਸ਼ ਇਹੀ ਹੈ ਕਿ ਬੱਚਿਆਂ ਨੂੰ ਉਹਨਾਂ ਦੇ ਜੀਵਨ ਤੋਂ ਉਹਨਾਂ ਦੇ ਜੀ ਉਹਨਾਂ ਦੇ ਜੀਵਨ ਬਾਰੇ ਦੱਸ ਕੇ ਅਤੇ ਬੱਚਿਆਂ ਨੂੰ ਇਸ ਸੇਵਾ, ਨਿਸਵਾਰਥ ਸੇਵਾ ਵਾਲੇ ਪਾਸੇ ਲਗਾਇਆ ਜਾਵੇ।
ਜੈ ਮਾਂ ਆਰਤੀ ਦੇਵਾ ਜੀ ਸੇਵਕ ਸਭਾ ਦੇ ਪ੍ਰਧਾਨ ਮਨਜੀਤ ਮਿੰਟਾ ਅਤੇ ਸਮੂਹ ਮੈਂਬਰਾਂ ਵੱਲੋਂ ਸਤਾਰਵਾਂ ਵਿਸ਼ਾਲ ਸਾਲਾਨਾ ਜਾਗਰਣ ਬੜੀ ਹੀ ਸ਼ਰਧਾ ਭਾਵਨਾ ਨਾਲ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅਤੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਕਾਲੇ ਰੋਡ ਛੇਹਰਟਾ ਵਿਖੇ ਕਰਵਾਇਆ ਗਿਆ। ਜਾਗਰਣ ਮੰਡਲੀ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਭਾਜਪਾ ਆਗੂ ਰਾਕੇਸ਼ ਗਿੱਲ, ਅੰਤਰਰਾਸ਼ਟਰੀ ਮਾਨਵ ਅਧਿਕਾਰ ਸੰਘਰਸ਼ ਕਮੇਟੀ ਦੇ ਪੰਜਾਬ ਪ੍ਰੈਸ ਸਕੱਤਰ ਜਗਜੀਤ ਸਿੰਘ ਛੇਹਰਟਾ, ਭਾਜਪਾ ਆਗੂ ਗੌਰਵ ਗਿੱਲ, ਸਮਾਜ ਸੇਵਕ ਐਡਵੋਕੇਟ ਅਰਵਿੰਦ ਪਕਨਾ, ਭਾਜਪਾ ਆਗੂ ਸਤੀਸ਼ ਮੋਹਨਾ, ਸ਼ਿਵੋਮ ਸੇਵਾ ਮੰਡਲ ਦੇ ਪ੍ਰਧਾਨ ਅਸ਼ੋਕ ਬੇਦੀ, ਕਾਂਗਰਸੀ ਆਗੂ ਸਤੀਸ਼ ਬੱਲੂ, ਅਵਿਨਾਸ਼ ਸ਼ੈਲਾ ਸਮੇਤ ਸੰਗਤਾਂ ਮੌਜੂਦ ਸਨ। ਜਾਗਰਣ ਵਿੱਚ ਸੰਗਤਾਂ ਲਈ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਛੇਹਰਟਾ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ ਸਮੇਤ ਕਈ ਲੋਕ ਮੌਜੂਦ ਸਨ।
ਆਪੇ ਆਪ ਪੌੜੀ ਵਡੇ ਕੀਆ ਵਡਿਆਈਆ ਕਿਛ ਕਹਿਣਾ ਕਹਿਣ।
ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾ।
ਐਨਜੀਓ ਨਵ ਨਿਰਮਾਣ ਸੁਸਾਇਟੀ ਵੱਲੋਂ ਗੋਪਾਲ ਨਗਰ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਦੰਦਾਂ ਤੇ ਅੱਖਾਂ ਦੇ ਫ੍ਰੀ ਚੈੱਕਅਪ ਕੀਤਾ ਗਿਆ। ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ।
ਐਨਜੀਓ ਨਵ ਨਿਰਮਾਣ ਸੁਸਾਇਟੀ ਵੱਲੋਂ ਹਰ ਤਿੰਨ ਮਹੀਨੇ ਬਾਅਦ ਬਲੱਡ ਕੈਂਪ ਲਗਾਇਆ ਜਾਂਦਾ ਵਾ ਤੇ ਅੱਜ ਇਸ ਕੜੀ ਦੇ ਤਹਿਤ ਅਸੀਂ ਹਰੀਮੰਦਰ ਗੋਪਾਲ ਨਗਰ ਵੀ ਕੈਂਪ ਲਾ ਰਹੇ ਹਾਂ। ਦੋ ਘੰਟੇ ਹੋ ਗਏ ਕੈ- ਕੈਂਪ ਦੀ ਸ਼ੁਰੂਆਤ ਹੋਇਆ, ਤੀਹ ਪੈਂਤੀ ਤੋਂ ਜ਼ਿਆਦਾ ਡੋਨਰ ਹੋ ਗਏ ਨੇ।
ਅੱਜ ਜਿਹੜਾ ਇਹ ਵਿਸ਼ਾਲ ਖੂਨਦਾਨ ਕੈਂਪ ਤੇ ਫ੍ਰੀ ਮੈਡੀਕਲ ਕੈਂਪ ਜੋ ਕਿ ਨਵ ਨਿਰਮਾਣ ਐਨ ਜੀ ਓ ਵੱਲੋਂ ਲਗਾਇਆ ਗਿਆ ਹੈ। ਇਸ ਦੇ ਨਾਲ ਨਾਲ ਇਹਨਾਂ ਨੇ ਉਪਰਾਲਾ ਕੀਤਾ, ਜਿਹੜੇ ਫ੍ਰੀ ਮੈਡੀਕਲ ਕੈਂਪ ਲਗਾਇਆ, ਉਹਦੇ ਨਾਲ ਖੂਨਦਾਨ ਕੈਂਪ ਵੀ ਲਗਾਇਆ।
Punjab State Ministerial Pensioners Association ਜ਼ਿਲ੍ਹਾ ਅੰਮ੍ਰਿਤਸਰ ਦੀ ਪਹਿਲੀ ਚੋਣ ਸਰਬਸੰਮਤੀ ਨਾਲ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਦਲਬੀਰ ਸਿੰਘ ਬਾਜਵਾ ਨੂੰ ਜ਼ਿਲ੍ਹਾ ਪ੍ਰਧਾਨ, ਨਿਰਮਲ ਸਿੰਘ ਆਨੰਦ ਅਤੇ ਮੈਡਮ ਵੀਨਾ ਨੂੰ ਸੀਨੀਅਰ ਮੀਤ ਪ੍ਰਧਾਨ, ਰਮੇਸ਼ ਗਿੱਲ ਨੂੰ ਜ਼ਿਲ੍ਹਾ ਜਨਰਲ ਸਕੱਤਰ, ਬਲਬੀਰ ਸਿੰਘ ਨੂੰ ਜ਼ਿਲ੍ਹਾ ਵਿੱਤ ਸਕੱਤਰ, ਬਲਵਿੰਦਰ ਕੁਮਾਰ ਖਜ਼ਾਨਾ ਅਫਸਰ ਨੂੰ ਜ਼ਿਲ੍ਹਾ ਚੇਅਰਮੈਨ, ਦੀਪ ਸਿੰਘ ਨੂੰ ਕਾਨੂੰਨੀ ਸਲਾਹਕਾਰ, ਯੋਗੇਸ਼ ਭਾਟੀਆ ਨੂੰ ਮੁੱਖ ਜਥੇਬੰਦਕ ਸਕੱਤਰ, ਰਾਜਵਿੰਦਰ ਸਰਕਾਰੀਆ ਨੂੰ ਐਡੀਸ਼ਨਲ ਜਨਰਲ ਸਕੱਤਰ ਅਤੇ ਸੁਰਿੰਦਰ ਸ਼ਰਮਾ ਨੂੰ ਪ੍ਰੈਸ ਸਕੱਤਰ ਚੁਣਿਆ ਗਿਆ। ਮਾਂ ਵੈਸ਼ਨੋ ਸੇਵਕ ਸਭਾ ਵੱਲੋਂ ਗੋਲਡਨ ਐਵੀਨਿਊ ਗੁਰੂ ਕੀ ਵਡਾਲੀ ਵਿਖੇ ਸਾਲਾਨਾ ਜਾਗਰਣ ਕਰਵਾਇਆ ਗਿਆ। ਇਸ ਮੌਕੇ ਸਮਾਜ ਸੇਵਕ ਐਡਵੋਕੇਟ ਅਰਵਿੰਦ ਭਕਨਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਦੀਪ ਸਿੰਘ, ਮਾਂ ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਰਾਜਨ ਮਹਿਤਾ, ਹਰਦੇਵ ਸਿੰਘ, ਰਾਣਾ ਸਰਪੰਚ, ਵਿਕਾਸ ਛੋਟੂ, ਪ੍ਰਦੀਪ ਸਾਰੰਗਲ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ। ਸ਼੍ਰੀ ਸਾਲਾਸਰ ਸੇਵਾ ਪਰਿਵਾਰ ਵੱਲੋਂ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਲక్ష్ਮੀ ਨਾਰਾਇਣ ਦਰਬਾਰ ਵਿੱਚ ਸਤਕੀਰਤਨ ਕੀਤਾ ਗਿਆ। ਇਸ ਮੌਕੇ ਡਾਕਟਰ ਕੇ ਸ਼ਰਮਾ, ਅੰਕੁਸ਼ ਚੋਪੜਾ, ਮਾਧਵ ਕੋਹਲੀ, ਬਬਲੂ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਗਈਆਂ ਅਤੇ ਉਹਨਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ।
ਚੌਂਤੀ ਨੰਬਰ ਪਿੱਲਰ ਬਟਾਲਾ ਰੋਡ ਵਿੱਚ ਪਹੁੰਚ ਕੇ ਆਪਣੀ ਜ਼ਰੂਰਤਾਂ ਨੂੰ ਜ਼ਰੂਰ ਪੂਰੀਆਂ ਕਰਿਓ, ਕਿਉਂਕਿ ਅਸੀਂ ਇੰਨੇ ਸਾਮਰਥ ਨਹੀਂ ਹੈ। ਇਹ ਉਸ ਵਾਹਿਗੁਰੂ ਦੀ ਕਿਰਪਾ ਹੈ, ਤੁਹਾਡਾ ਆਪਣੀ ਦੌਲਤ ਹੈ।
ਹਰ ਸਾਲ ਦੀ ਤਰ੍ਹਾਂ ਸਵਰਗੀ ਜਤਿਨ ਗੋਇਲ ਦੀ ਯਾਦ ਵਿੱਚ ਮੰਦਿਰ ਸ਼੍ਰੀ ਮਾਤਾ ਲੌਂਗਾ ਵਾਲੀ ਦੇਵੀ ਕੰਪਲੈਕਸ ਦੇ ਬਾਹਰ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਦੀਪ ਗੋਇਲ, ਅਨਿਮੇਸ਼ ਗੋਇਲ, ਰਾਜੀਵ ਵੈਸ਼ਨਵ, ਪ੍ਰਸਿੱਧ ਭਜਨ ਗਾਇਕ ਪ੍ਰਵੀਨ ਜੈਨ, ਕਿਸ਼ੋਰ ਜੋਸ਼ੀ, ਦਾਨਿਸ਼ ਜੋਸ਼ੀ ਸਮੇਤ ਸੰਗਤਾਂ ਮੌਜੂਦ ਸਨ।
ਗੱਦੀ ਨਸ਼ੀਨ ਸ਼੍ਰੀ ਬਾਬਾ ਲਾਲ ਦਿਆਲ ਜੀ ਵੱਲੋਂ ਸ਼੍ਰੀ ਇੱਕ ਸੌ ਅੱਠ ਸ਼੍ਰੀ ਮਹੰਤ ਅਨੰਦਦਾਸ ਜੀ ਮਹਾਰਾਜ ਨੇ ਆਪਣੇ ਪੜਦਾਦਾ ਗੁਰੂ ਸ਼੍ਰੀ ਮਹੰਤ ਨਿਰੋਤਮ ਦਾਸ ਜੀ ਲਈ ਸ਼ਰਧਾ ਅਤੇ ਭੰਡਾਰੇ ਦਾ ਆਯੋਜਨ ਕੀਤਾ। ਇਸ ਮੌਕੇ ਮੰਦਿਰ ਦੇ ਸ਼ਾਸਤਰੀ ਅਤੇ ਹੋਰ ਸੇਵਾਦਾਰ ਹਾਜ਼ਰ ਸਨ। ਇਸ ਮੌਕੇ ਸਤਿਗੁਰੂ ਬਾਬਾ ਲਾਲ ਜੀ ਮਹਾਰਾਜ ਦੀ ਆਰਤੀ ਵੀ ਕੀਤੀ ਗਈ।
ਵਾਰੀ ਵਾਰੀ ਜਾਵਾਂ, ਓਏ ਵਾਰੀ ਵਾਰੀ ਜਾਵਾਂ, ਕਿ ਸੋਹਣੇ।
ਦੁਰਗਿਆਣਾ ਆਬਾਦੀ ਲੋਹਗੜ੍ਹ ਗੇਟ ਕਾਲੀ ਮਾਤਾ ਮੰਦਿਰ ਵਿਖੇ ਬਾਬਾ ਭੈਰਵ ਨਾਥ ਜੀ ਦਾ ਭੰਡਾਰਾ ਅਤੇ ਸਤਕੀਰਤਨ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਅਸ਼ੋਕ ਮੰਤਰ, ਸਾਹਿਲ ਚੋਪੜਾ, ਚਰਨਜੀਤ ਮਹਿਰਾ, ਵਿਦਿਆ ਸਾਗਰ, ਰਾਕੇਸ਼ ਕੁਮਾਰ ਸਮੇਤ ਸੰਗਤਾਂ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਵਿਅਕਤੀ ਨੇ ਪੁਲਿਸ ਵਾਲੇ ਕੋਲੋਂ ਪਿਸਤੌਲ ਖੋਹ ਕੇ ਆਪਣੇ ਆਪ ਨੂੰ ਮਾਰੀ ਗੋਲੀ। ਜੋੜਾ ਫਾਟਕ ਵਿਖੇ ਰਿਸ਼ਤੇਦਾਰ ਭਿੜੇ, ਆਪਸ 'ਚ ਹੋਇਆ ਪਥਰਾਵ। ਪੰਜਾਬ ਹਰਿਆਣਾ ਹਾਈ ਕੋਰਟ ਦੇ ਜਸਟਿਸ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹੋਏ ਨਤਮਸਤਕ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।